ਅੱਛਾ।
ਰਾਣੀ ਭੁੱਖੀ ਆ, ਖਾਂਦੀ ਆ, ਤੂਤ ਵੱਧ ਖਾਂਦੀ ਆ, ਉਹ ਡੇਗ ਡੂਗ ਪਾਈ ਕੇ ਦੇਖੀ, ਡੇਗ ਨਹੀਂ ਖਾਂਦੀ ਖੁੰਦੀ, ਛੱਡ ਦਿੰਦੀ ਆ। ਆ ਵੇ ਆ ਵੇ, ਆ ਤੁਰਿਆ, ਆ ਤੁਰਿਆ, ਆ ਤੁਰਿਆ, ਦੇਖ ਤੁਰਿਆ, ਉਹ ਵੜ ਗਿਆ ਗਾਂਹ ਜਾ ਕੇ ਆ।
ਓਏ ਹੋਏ ਹੋਏ। ਤੇ ਬੰਦਾ ਰੱਖਿਆ ਸੀ ਉਸ ਟਾਈਮ, ਉਹਨੇ ਆਹ ਕੰਮ ਕਰਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back ਜੀ ਤੁਹਾਡਾ ਆਪਣੇ ਚੈਨਲ Sidhu Family pendu vlog ਵਿੱਚ। ਨਵੇਂ ਆਏ ਜੁੜੇ ਸਰੋਤਿਆਂ ਨੂੰ ਕਹਿਣਾ ਚਾਹੁੰਦੇ ਆ ਜੀ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਜ਼ਰੂਰ ਕਰੋ ਜੀ, ਤੇ ਆਪਣੇ ਚੈਨਲ ਨੂੰ ਸਪੋਰਟ ਜ਼ਰੂਰ ਕਰੋ ਜੀ। ਵੀਡੀਓ ਐਂਡ ਤੱਕ ਪਸੰਦ ਆਵੇ ਤਾਂ ਐਂਡ ਤੱਕ ਜ਼ਰੂਰ ਦੇਖੋ ਜੀ ਤੇ ਆਪਣੇ ਨਾਲ ਜੁੜੇ ਰਹੋ ਜੀ। ਅੱਜ ਜੀ ਮੰਮੀ ਡੈਡੀ ਗਏ ਹੋਏ ਆ ਜੀ ਅਬੋਹਰ ਦਵਾਈ ਲੈਣ। ਡੈਡੀ ਸਾਡੇ ਕਾਫੀ ਸਮੇਂ ਤੋਂ ਬਿਮਾਰ ਰਹਿ ਰਹੇ ਆ ਤੇ ਇੱਥੋਂ ਕਾਫੀ ਅਸੀਂ ਇਲਾਜ ਕਰਾਇਆ ਉਹਨਾਂ ਦਾ, ਤੇ ਇੱਥੇ ਡਾਕਟਰਾਂ ਨੇ ਉਹਨਾਂ ਨੂੰ ਜਵਾਬ ਦਿੱਤਾ ਸੀ। ਇਸ ਸਮੇਂ ਅਬੋਹਰ ਤੋਂ ਦਵਾਈ ਲੈ ਰਹੇ ਆ, ਡੈਡੀ ਬਿਲਕੁਲ ਠੀਕ ਨੇ ਇਸ ਸਮੇਂ। ਉਹਨਾਂ ਨੂੰ ਹਾਰਟ ਦੀ ਜ਼ਿਆਦਾ ਪ੍ਰੋਬਲਮ ਹੋ ਗਈ ਸੀ ਤੇ ਲੀਵਰ ਦੀ ਜ਼ਿਆਦਾ ਪ੍ਰੋਬਲਮ ਹੋ ਗਈ ਸੀ, ਬਟ ਇਸ ਟਾਈਮ ਸਹੀ ਨੇ, ਪਰਮਾਤਮਾ ਦੀ ਮਿਹਰ ਨਾਲ ਇਸ ਟਾਈਮ ਡੈਡੀ ਬਿਲਕੁਲ ਸਹੀ ਨੇ। ਤੇ ਅੱਜ ਮੰਮੀ ਵੀ ਨਹੀਂ ਹੈਗੇ ਘਰੇ, ਰਾਤ ਦੇ ਡੇਢ ਵਜੇ ਦੇ ਗਏ ਹੋਏ ਨੇ ਉਹ ਘਰੋਂ, ਕਿਉਂਕਿ ਉੱਥੇ ਸਵੇਰੇ ਨੰਬਰ ਲੱਗਦਾ ਵਾ ਪੰਜ ਵਜੇ, ਸੋ ਉਸ ਹਿਸਾਬ ਨਾਲ ਇੱਥੋਂ ਦੂਰ ਪੈ ਜਾਂਦਾ ਕਾਫੀ। ਤੇ ਬੱਚੇ ਵੀ ਸਕੂਲ ਗਏ ਹੋਏ ਨੇ। ਅੱਜ ਦੇ ਕੰਮ ਕਾਰ ਆਪਾਂ ਨੂੰ ਹੀ ਸੰਭਾਲਣੇ ਪੈਂਦੇ ਆ। ਗੁਰਸ਼ਰਨ ਕਈ ਵਾਰੀ ਉੱਧਰ ਚਲੇ ਜਾਂਦੇ ਆ ਮੋਟਰ ਤੇ, ਤੇ ਮੇ ਵੀ ਆ ਗਏ ਗੁਰਸ਼ਰਨ ਤਾਂ ਦੇਖਣੇ ਪੈਣਗੇ ਹੁਣ ਕਿੱਧਰ ਗਏ। ਸਕੂਟਰੀ ਤਾਂ ਆ ਗਈ ਲੱਗਦੀ ਆ। ਇੱਕ ਖੇਤਾਂ 'ਚ ਘਰ ਕਰਕੇ ਥੋੜਾ ਡਰ ਵੀ ਲੱਗਦਾ ਵਾ। ਹੈ ਤਾਂ ਛੇਤੀ ਤਾਂ ਡਰਦੀ ਨਹੀਂ ਮੈਂ, ਪਰ ਕਦੇ ਕਦੇ ਹੋ ਜਾਂਦਾ ਫੀਲ ਜਦੋਂ ਆਪਾਂ ਫੈਮਿਲੀ 'ਚ ਰਹਿੰਦੇ ਹੋਈਏ। ਅੱਜ ਆਪਾਂ ਜਦੋਂ ਇਕੱਲੇ ਹੋਈਏ ਫਿਰ ਆਪਾਂ ਨੂੰ ਕਈ ਵਾਰੀ ਹੋ ਹੀ ਜਾਂਦਾ ਵਾ ਵੀ ਅੱਜ ਕੋਈ ਘਰ ਨਹੀਂ ਹੈਗਾ। ਤੇ ਗੁਰਸ਼ਰਨ ਦੇਖਦੇ ਆ ਆ ਗਏ। ਹੋਰ ਇਹ ਕੀ ਕਰਦੇ ਆ? ਕਦੋਂ ਆਏ ਤੁਸੀਂ?
ਹੈ
ਮੈਨੂੰ ਪਤਾ ਹੀ ਨਹੀਂ ਲੱਗਾ ਤੁਸੀਂ ਕਦੋਂ ਆਏ।
ਹੁਣੇ ਆਇਆ ਉਹ, ਮੈਂ ਰਾਣੀ ਨੇ ਸਵੇਰੇ ਪਾਏ ਸੀਗੇ ਉਹਨੂੰ ਮੈਂ, ਉਹ ਉਹਨੇ ਖਾ ਲਏ ਆ ਤੇ ਹੁਣ ਹੋਰ ਮੰਗਦੀ ਸੀ, ਮੈਂ ਕਿਹਾ ਚਲ ਹੋਰ ਕੱਟ ਕੇ ਪਾ ਦਿੰਦੇ ਆ ਨਾ।
ਅੱਛਾ ਅੱਛਾ,
ਰਾਣੀ ਭੁੱਖੀ ਆ, ਖਾਂਦੀ ਆ, ਤੂਤ ਵੱਧ ਖਾਂਦੀ ਆ, ਉਹ ਡੇਗ ਡੂਗ ਪਾਈ ਕੇ ਦੇਖੀ, ਡੇਗ ਨਹੀਂ ਖਾਂਦੀ ਖੁੰਦੀ, ਛੱਡ ਦਿੰਦੀ ਆ। ਹੋਰ ਵੀ ਬੜਾ ਘਾਹ ਘੂਹ ਜਿਹਾ ਵੀ ਨਹੀਂ ਖਾਂਦੀ, ਤੂਤ ਨੂੰ ਬਹੁਤ ਪੈਂਦੀ ਆ ਉਹ, ਤੂਤ ਬਹੁਤ ਖਾਂਦੀ ਕੇ ਰਾਜੀ ਆ ਉਹ,
ਤੂੰ ਤਾਂ ਖਾਂਦੀ ਆ।
ਤੂਤ ਖਾ ਕੇ ਬਹੁਤ ਖੁਸ਼ ਹੁੰਦੀ ਆ ਉਹ, ਤੂਤ ਦੀਆਂ ਟਾਹਣੀਆਂ ਵੀ ਵਿੱਚੋਂ ਚੱਬ ਜਾਂਦੀ ਆ ਉਹ।
ਅੱਛਾ ਠੀਕ ਹੈ, ਇੱਧਰ ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ ਸਾਰਿਆਂ ਨੂੰ, ਸਰੋਤਿਆਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਭਰਾ ਸਾਰੇ? ਹੋਰ ਜੀ ਘਰ ਬਾਰ ਸੈੱਟ ਹੈ ਜੀ? ਕੀ ਬਣਦਾ ਭਰਾ?
ਫਸਲਵਾੜੀ ਦਾ ਹੋ ਗਏ ਵਿਹਲੇ, ਤੂੰ ਤੇ ਕਣਕ ਦਾ ਵੱਢ ਗਈ, ਤੂੜੀ ਵਾਲੀ ਬਣ ਗਈ ਕਹੇ ਰਹਿੰਦੀ ਆ। ਆਪਾਂ ਤਾਂ ਵੈਸੇ ਵਿਹਲੇ ਆ ਹੁਣ ਤਾਂ, ਬਸ ਨੇੜੇ ਹੀ ਆ ਕੰਮ, ਥੋੜੀ ਰਹਿ ਗਈ ਹੁਣੇ ਹੁਣ ਤਾਂ ਫਸਲਵਾੜੀ ਵਾਲੇ ਵੀ।
ਉਮੀਦ ਆ ਜੀ ਸਾਰੇ ਆਪਦੇ ਵਧੀਆ ਵਧੀਆ ਕੰਮ ਕਰਕੇ ਵਿਹਲੇ ਹੋ ਜਾਣ, ਸਾਰੇ ਫਸਲਵਾੜੀ ਸੰਭਾਲ ਲੈਣ।
ਰੱਬ ਵੀ ਡਰਾਉਂਦਾ ਹੀ ਰਹਿੰਦਾ ਵਾ ਰੋਜ਼ ਹੀ, ਚੜ੍ਹ ਕੇ ਜੇ ਆ ਜਾਂਦਾ ਵਾ। ਕੱਲ ਵੀ ਬੜਾ ਆਇਆ ਸੀਗਾ ਇੱਕਦਮ ਚੜ੍ਹ ਕੇ ਜੇ।
ਰਾਣੀ ਹੈਗਾ ਜੀ ਆਪਣੀ ਬੱਕਰੀ ਦਾ ਨਾਮ, ਬੱਚਿਆਂ ਨੇ ਰੱਖੀ ਹੋਈ ਆ ਰਾਣੀ। ਆਪਣੇ ਦੂਜੇ ਖੇਤ ਸੀਗੇ ਉਧਰ ਰਾਜਸਥਾਨੀ ਰਹਿ ਰਹੇ, ਉਹਨਾਂ ਨੇ ਰੱਖੀ ਹੋਈ ਸੀ, ਬੱਕਰੀਆਂ ਰੱਖੀਆਂ ਕਾਫੀ ਉਹਨਾਂ ਨੇ। ਤੇ ਇਹ ਆਪਣੇ ਡੈਡੀ ਦੇ ਨਾਲ ਜਾਂਦੇ ਆ ਦੂਜੇ ਖੇਤ ਉਧਰ, ਤਾਂ ਉਧਰ ਜਾਂਦੇ ਕਰਕੇ ਇਹਨਾਂ ਨੂੰ ਬੱਕਰੀ ਦਿਖ ਜਾਂਦੀ ਆ, ਫਿਰ ਥੋੜਾ ਸਮਾਂ ਖੇਡਦੇ ਆ, ਫਿਰ ਉਹ ਮੰਮੀ ਦੀ ਕਾਫੀ ਰਿਸਪੈਕਟ ਕਰਦੇ ਨੇ ਉਹ ਲੇਡੀ, ਫਿਰ ਉਹਨਾਂ ਨੇ ਦੇਤੀ ਬੱਕਰੀ।
ਚਲੋ
ਤਾਂ ਹਾਂਜੀ,
ਹਨਾ ਇੰਨੇ ਕੁ ਬਹੁਤ ਆ, ਮੈਂ ਕਿਹਾ ਇੰਨੇ ਕੁ ਬਹੁਤ ਆ, ਬਾਕੀ ਨੂੰ ਖਾਲੇ ਫੇਰ ਪਾ ਦਾਂਗੇ।
ਬਹੁਤ ਨੇ, ਬਹੁਤ ਨੇ।
ਉੱਥੇ ਨੂੰ ਬੰਦ, ਉਹਨੂੰ ਤਾਂ ਥੱਲੇ ਖਰਾਬ ਕਰਦੀ, ਉੱਤੇ ਉਹਨੂੰ ਬੰਨ ਦੇ ਆ ਇਸ ਲੈ ਕੇ ਨਾ ਆ ਉੱਤੇ ਬੰਨ ਲਾਂਗੇ, ਦਿਖਾ ਆ ਜਾ ਕਿਵੇਂ ਬੰਨਦੇ ਆ ਜਾ।
ਹਾਂਜੀ, ਇਹ ਰੁਕ ਜੂਗੀ।
ਨਹੀਂ ਆਇਆ ਤੂੰ ਆਈ ਆ ਜਾ।
ਆ ਵੀ ਨਾ ਤੁਸੀਂ ਧੋਵੋ ਇਹਨੂੰ ਵੀ, ਜਾਮੇ ਨੂੰ।
ਕਿਹਨੂੰ ਇਹਨੂੰ ਕਰਨਾ, ਇਹਨੂੰ ਕਰਾਂਗੇ ਸਾਫ਼। ਆਹ ਸਾਡੇ ਜੀ ਕਬੂਤਰ ਬੈਠੇ ਆ, ਦਿਖਾਓ ਸਾਡੇ ਕਬੂਤਰ ਅੱਜ ਰੰਗੇ ਸੀਗੇ, ਨਵਾਂ ਰੰਗ ਲਾਇਆ ਜੀ ਉਹਨਾਂ ਨੂੰ।
ਰੰਗ ਦੇ ਕਾਹ ਤੋਂ ਹੁੰਦੇ ਆ ਕਬੂਤਰ?
ਹੈ ਨਿਸ਼ਾਨੀ ਲੱਗੀ ਜਾਂਦੀ ਆ, ਫਿਰ ਬਾਹਰ ਬੂਰ ਛੱਡਦੇ ਪਤਾ ਲੱਗ ਜਾਂਦਾ ਨਾ,
ਕਬੂਤਰ ਰੰਗ ਦੇ ਕਾਹਤੇ ਹੁੰਦੇ? ਅੱਛਾ, ਨਿਸ਼ਾਨੀ ਲੱਗ ਜਾਂਦੀ ਆ।
ਨਿਸ਼ਾਨੀ ਲੱਗ ਜਾਂਦੀ ਆ। ਹਾਂ
ਠੀਕ ਆ ਜੀ। ਹਾਂ ਜੀ, ਹੁਣ ਹੋ ਗਿਆ ਜੀ ਆਪਣੇ ਪੱਠਿਆਂ ਦਾ ਟਾਈਮ ਟੂ ਦੁਪਹਿਰ ਦਾ।
ਰਾਣੀ ਉਹ ਦੇਖ ਲਓ, ਉਹ ਦੇਖ ਲੈ, ਐ ਟਾਹਣੀਆਂ ਟਾਹਣੀਆਂ ਰਹਿ ਗਈਆਂ, ਸਾਰੇ ਚੱਟ ਕਰ ਗਈ।
ਸਹੀ ਗੱਲ ਆ ਬਿਲਕੁਲ। ਇਹ ਤਾਂ ਬਿਲਕੁਲ ਖਾ ਜਾਂਦੀ ਹੈ ਏਦਾਂ। ਇਹ ਏਦਾਂ ਅਸੀਂ ਤਾਂ ਬੰਨੇ ਆ ਜੀ ਉੱਪਰ।
ਜਮਾਂ ਕਰ ਗਈ ਇਹ
ਕਾਹਤੇ ਬੰਨੇ ਸੀ ਕਿਸ਼ਨ?
ਹੈ।
ਇਹ ਉੱਪਰ ਕਾਹਤੇ ਬੰਨੇ ਸੀ ਆਪਾਂ?
ਇੱਕ ਤਾਂ ਨਾ ਇਹ ਉਹ ਦੂਜਾ ਆਪਣਾ ਹੈਗਾ ਵਾ ਥੱਲੇ, ਫਿਰ ਮਹਿੰਦੀ ਵਾਲੀ ਆ, ਫਿਰ ਮੂਤ ਮਾਤ ਮੀਂਗਣਾ ਮੂੰਗਣਾ ਕਰਦੀ ਆ ਨਾ, ਖਰਾਬ ਹੋ ਜਾਂਦੇ ਆ, ਠੀਕ ਆ ਨਾ।
ਰਾਣੀ।
ਤੇ ਇੱਕ ਤਾਂ ਫਿਰ ਇਹਨੂੰ ਸੌਖੇ ਹੋ ਜਾਂਦੇ ਆ ਖਾਣੇ ਦੇ।
ਹੂੰ, ਇਹ ਦਰਖਤਾਂ ਤੋਂ ਆਈ ਖਾਂਦੇ ਹੁੰਦੇ ਤੋੜ ਤੋੜ ਕੇ ਹਨਾ।
ਹਾਂ ਉਹ ਹਿਸਾਬ ਨਾਲ ਬੰਨ੍ਹਦੇ ਆ, ਥੱਲੇ ਖਰਾਬ ਹੋ ਜਾਂਦੇ ਆ ਫਿਰ ਮੀਂਗਣਾ ਮੂੰਗਣਾ ਵਿੱਚ ਨਾ।
ਹੂੰ,
ਹੁਣ ਆਪਾਂ ਆਪਦੀ ਚੀਜ਼ ਖਾਂਦੇ ਕਿੰਨੀ ਸਾਫ਼ ਕਰ ਸੰਤਰੀ ਖਾਂਦੇ ਆ ਵੀ, ਮੱਖੀ ਤੋਂ ਵੀ ਕਹਿੰਦੇ ਭਾਜੇ ਮੱਖੀ ਭੈਣ ਕਿੱਧਰੋਂ ਆ ਗਈ ਆ।
ਸਹੀ ਆ, ਸਹੀ ਆ,
ਇਹ ਜਾਨਵਰ ਆ, ਬੋਲਦਾ ਨਹੀਂ ਇਹ ਤਾਂ ਕੰਧਾਂ ਦਾ ਵੀ ਹੈਗਾ ਹੀ ਆ, ਇਹ ਗੰਦੀ ਚੀਜ਼ ਕਾਹਤੋਂ ਖਾਣ।
ਬਿਲਕੁਲ ਸਹੀ, ਸਹੀ ਗੱਲ, ਸਹੀ ਗੱਲ ਆ ਜੀ।
ਆਹ ਇੱਧਰ ਖਾਂਦੀ ਦੇਖ, ਆਉਂਦੀ ਲੱਗ ਗਈ। ਦਿਖਾ ਉੱਧਰ ਦੀ ਆ ਕੇ ਨਾ, ਉੱਤੋਂ ਦੀ ਆ ਕੇ ਦਿਖਾ ਨਾ।
ਹਮ ਸਾਨੂੰ ਤੇ ਬੱਚਿਆਂ ਨੂੰ ਭਾਵੇਂ ਘੱਟ ਪੁੱਛਣ ਜੀ, ਜਾਨਵਰਾਂ ਨੂੰ, ਪਸ਼ੂਆਂ ਨੂੰ ਇਹਨਾਂ ਦੀ ਕੇਅਰ ਬਹੁਤ ਕਰਦੇ ਨੇ। ਖਾਣ ਪੀਣ ਦਾ ਧਿਆਨ ਰੱਖ।
ਪਹਿਲੇ ਨੰਬਰ ਤੇ ਆਪਣੇ ਆਪਾਂ ਕਰਦੇ ਹਾਂ ਕਬੂਤਰਾਂ ਦੀ।
ਅੱਛਾ ਜੀ,
ਹਾਂ ਲੱਗੀ, ਸਾਰੇ ਖਾ ਜਾਂਦੇ ਨੇ ਹੁਣ।
ਖਾ ਲਾ ਖਾ ਲਾ, ਢਿੱਡ ਭਰ ਲਾ ਆਪਦਾ।
ਤੇ ਬਾਕੀ ਹੁਣ ਟਾਈਮ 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 ਕੀ ਹੋ ਗਿਆ ਹੋਊਗਾ?
ਪੱਠੇ ਪਾਉਣ ਦਾ ਟਾਈਮ ਹੋ ਹੀ ਗਿਆ। ਮੈਂ ਕਿਹਾ ਚਲੋ ਮੈਂ ਪਾਉਂਦੀ ਆ ਉਹਨੇ ਤੇ
ਪੱਠੇ ਨੇ ਕਰਨਾ ਯਾਰ, ਰਲਾਉਣੇ ਆ ਹਜੇ ਤਾਂ ਚਾਰ ਚੂਰ ਜਿਹਾ ਕਰਕੇ।
ਚਲੋ ਫਿਰ ਲਾਈਏ
ਆਹ ਦੇਖਦੇ ਆ ਕੀ ਸਿਸਟਮ ਜਿਹਾ ਕਰ।
ਹਨਾ।
ਹਾਂ ਕਿੰਨਾ ਚਾਰ
ਮੈਂ ਥੋੜੀ ਸਫਾਈ ਕਰਦਾ ਹੁਣ ਪਸ਼ੂਆਂ ਹੇਠਾਂ, ਪਸ਼ੂਆਂ ਹੇਠਾਂ ਮੈਂ ਸਫਾਈ ਕਰਦਾ ਥੋੜੀ ਜੀ।
ਹੈ ਆ ਜੀ। ਆਪਾਂ ਚਾਰ ਦਿਖਾਓ, ਉਧਰ ਲੈ ਕੇ ਆਏ ਸੀ ਕੱਲ, ਕੱਲ ਲਿਆਏ ਸੀਗੇ ਪੰਜ ਪੰਜ ਪੰਦਰਾਂ ਕੁ ਹੈਗੇ ਗੱਟੇ ਇਹ, ਕੱਲ ਲੈ ਕੇ ਆਏ ਸੀਗੇ ਜੀ। ਪਹਿਲਾਂ ਵਾਲਾ ਮੁੱਕ ਗਿਆ ਸੀਗਾ, ਕੱਲ ਇਹ ਹੋਰ ਲੈ ਕੇ ਆਏ ਆ, ਉਹ ਵੀਡੀਓ ਨਹੀਂ ਬਣਾ ਸਕੇ ਤੇ ਕਾਹਲੀ ਕਾਹਲੀ ਜਿਵੇਂ ਜਾਣਾ ਪੈ ਗਿਆ। ਠੀਕ ਹੈ ਨਾ ਜੀ। ਹੁਣ ਪਾ ਦਈਏ ਜੀ ਪੱਠੇ, ਪੱਠਿਆਂ ਦਾ ਹੋ ਗਿਆ ਟਾਈਮ। ਪੱਠੇ ਪੁੱਠੇ ਪਾ ਕੇ ਉਹਦੇ ਬਾਅਦ ਚੋਂ ਫੇਰ ਦੁਬਾਰਾ ਤੁਹਾਨੂੰ ਮਿਲਦੇ ਆ, ਠੀਕ ਹੈ ਨਾ ਜੀ। ਹਾਂਜੀ, ਉਹ ਪੱਠੇ ਪਾਉਣੇ ਸੀਗੇ ਫਿਰ ਉੱਧਰ ਬਾਹਰ ਆਪਣੇ ਖੇਤ ਨਾ, ਉਹ ਬੱਕਰੀਆਂ ਚਾਰਨ ਆਏ ਹੋਏ ਆ, ਤੇ ਉਹਨਾਂ ਨੂੰ ਕਹਿੰਦੇ ਪਾਣੀ ਦੇ ਦੋ ਪੀਣ ਨੂੰ। ਹੁਣ ਉਹਨਾਂ ਨੂੰ ਬੋਤਲ ਹਨਾ ਦੇ ਆਈਏ, ਗਰਮੀ ਬਹੁਤ ਆ ਜੀ। ਤੇ ਧਿਆ ਤਾਂ ਲੱਗਦੀ ਹੋਈ ਆ ਗਰਮੀ 'ਚ, ਗਰਮੀ ਹੁਣ ਹੈਗੀ ਆ। ਤੁਹਾਨੂੰ ਮੇਰੇ ਬੱਕਰੀਆਂ ਵੀ ਦਿਖਾਵਾਂਗੇ, ਨੇੜੇ ਹੋਈਆਂ ਨਾ ਇੱਥੇ, ਫਿਰ ਬੱਕਰੀਆਂ ਦਿਖਾਵਾਂਗੇ, ਦੇਖਦੇ ਆ ਜੀ। ਆ ਗਏ ਆਪਾਂ, ਆ ਲੈ ਵੀਰੇ, ਕੋਈ ਨੀ ਵੀਰੇ। ਬੱਕਰੀਆਂ ਉਹਨਾਂ ਦੀਆਂ ਉਧਰ ਫਿਰਦੀਆਂ, ਉਹ ਆਪਦਾ ਕੰਮ ਕਰ ਲਈਏ ਨਾ ਬੱਕਰੀਆਂ ਦਾ।
ਅੱਗੇ ਲੈ
ਹਾਂ ਲੈ ਗਿਆ ਸੀਗਾ, ਹੁਣ ਛੱਡ ਦਈਏ ਨਾ, ਪੱਠੇ ਪੁੱਠੇ ਪਾ ਦਈਏ।
ਤੂੰ ਪੱਠੇ ਪਾਈਏ। ਚਲ
ਹਾਂਜੀ, ਆ ਦੇਖੋ ਜੀ, ਕੱਲ ਅਸੀਂ ਚਾਰ ਲੈ ਕੇ ਆਏ ਸੀਗੇ। ਆਹ ਵਿੱਚ ਭੈਣ ਚੋਂ ਪਤਾ ਨੀ ਦੇਖੋ ਕੀ ਕੁਛ ਪਾਇਆ ਪਿਆ ਨੇ। ਲੈ ਆਹ ਹੈ ਪਤਾ ਨੀ ਕੀ ਚੀਜ਼ ਆ, ਲੈ ਭੈਣ ਹੋਰ ਹੀ ਪਤਾ ਨੀ ਖਰਾਬ ਚਾਰ ਉਹ ਮੈਂ ਬੇਕਾਰ ਚੀਜ਼ ਆ, ਦੇਖ ਲੈ ਗਲਿਆ ਪਿਆ ਭੈਣ ਚੋ।
ਹਾਂ, ਇਹ ਕੀ ਚੀਜ਼ ਆ?
ਲੈ ਲੈ ਆਹ ਸੁੰਡ ਪਏ ਪਏ ਆ ਵੇਲੇ, ਆਹ ਸੁੰਡ ਜਾਂਦਾ ਜੀ, ਆਹ ਦੇਖੋ ਸੁੰਡ, ਆਹ ਸੁੰਡ।
ਹੂੰ, ਇਹ ਨਾ ਪਾਓ ਫਿਰ।
ਹੁਣ ਇਹ ਹੁਣ ਦੇ ਇਹ ਪਾਵਾਂਗੇ, ਇੱਧਰ ਕਰੋ ਕੈਮਰਾ ਮੇਰੇ ਲਈ। ਹੁਣ ਇਹਨੂੰ ਪਾਵਾਂਗੇ, ਪਸ਼ੂ ਖਰਾਬ ਨਾ ਹੋਣਗੇ, ਬਿਮਾਰ ਨਾ ਹੋਣਗੇ, ਪਸ਼ੂ ਮਰਨਗੇ ਨਾ। ਸੁੰਡਾਂ ਵਾਲਾ ਚਾਰ ਆ। ਹੁਣ ਜਿਹਨਾਂ ਨੂੰ ਦਿੱਤਾ, ਹੁਣ ਕਿ ਉਹਨਾਂ ਨੂੰ ਕਹਿ ਵੀ ਨਹੀਂ ਸਕਦੇ ਗੇ, ਪਿੰਡ ਦੇ ਬੰਦੇ ਆ। ਹੁਣ ਨਾ ਤਾਂ ਆਪਾਂ ਕਾਹਨੂੰ ਲੈਣਾ ਵਾ ਅਗਲੇ ਦਾ, ਹੁਣ ਅਗਲੇ ਨੂੰ ਪਤਾ ਵੀ ਚਾਰ ਇਹ ਆ, ਕਾਹਨੂੰ ਚੁਕਾਉਂਦਾ ਬੰਦਾ ਚਕਾ ਚਾਰ ਇਹ ਆ, ਠੀਕ ਹੈ ਨਾ ਜੀ। ਹੁਣ ਤੁਹਾਡੇ ਸਾਹਮਣੇ ਆਵੇ ਸੁੰਡ ਦੂਜੇ ਆਵੇ। ਹੁਣ ਬੰਦੇ ਨੂੰ ਆਪ ਨੂੰ ਚਾਹੀਦਾ ਵੀ ਪਸ਼ੂ ਖਰਾਬ ਹੋਣਗੇ ਭਾਈ ਅਗਲੇ ਦੇ।
ਹੂੰ,
ਉਹ ਦਿਖਾਉਂਦੇ ਆ ਇੱਥੇ ਹੋਰ ਸੁੰਡ ਹੁਣ ਇੱਥੇ ਸੁੰਡ ਕਿਵੇਂ ਤੁਰੇ ਫਿਰਦੇ।
ਆ ਉੱਲ ਤੇ ਉੱਲੀ ਵੀ ਲੱਗੀ ਲੱਗਦੀ ਹੈ।
ਆਹ ਵੇ ਕੰਪਿਆ, ਆਹ ਵੀ ਪਿਆ, ਆਹ ਵੀ, ਆਹ ਵੀ, ਆਹ ਵੀ ਤੁਰਿਆ, ਆਹ ਵੀ ਤੁਰਿਆ, ਆਹ ਵੀ ਤੁਰਿਆ, ਦੇਖ ਤੁਰਿਆ, ਉਹ ਵੜ ਗਿਆ ਗਾਂਹ ਜਾ ਕੇ।
ਓਏ ਹੋਏ ਹੋਏ।
ਆਹ ਵੀ ਆਂਦਾ, ਆਹ ਵੀ ਜਾਂਦਾ, ਕਿੱਡਾ ਸੁੰਡ, ਆਹ ਵੀ, ਆਹ ਵੀ, ਆਹ ਵੀ ਆਂਦਾ। ਜ਼ੂਮ ਕਰਕੇ ਦਿਖਾ, ਜ਼ੂਮ ਸੁੰਡ ਤੇ ਜ਼ੂਮ ਕਰਕੇ ਦਿਖਾ ਦੇ, ਦਿਖਾਉਂਦਾ ਤੈਨੂੰ ਮੈਂ। ਇੱਕ ਮਿੰਟ ਖੜ੍ਹ ਦੇ, ਦਿਖਾਉਂਦਾ ਤੈਨੂੰ ਸੁੰਡ। ਸੁੰਡ ਤੇ ਜ਼ੂਮ ਕਰੀ ਨਾ। ਆਹ ਵੇਖ, ਆਹ ਦੇਖ ਕਿੰਨੇ ਲੈ, ਇੱਥੇ ਜ਼ੂਮ ਕਰ, ਆਹ ਕਿੰਨੇ ਸੁੰਡ ਲੈ, ਐ ਚੋ ਦੱਸ ਦਿਖਿਆ ਨਾ ਵਿੱਚ ਲੈ, ਭੈਣ ਚੋ ਦੇਖ ਲੈ।
ਹਾਂ ਹਾਂਜੀ, ਕੀ ਪਾਈਏ ਇਹਦਾ ਫਿਰ ਹੁਣ?
ਹੁਣ ਕੀ ਹੋਇਆ ਭੈਣ ਚੋ, ਕਰੋ ਉਧਰ ਕੈਮਰਾ। ਹੁਣ ਤੁਹਾਡੇ ਸਾਹਮਣੇ ਆ ਜੀ, ਦੱਸੋ ਕੀ ਕਹੀਏ ਹੁਣ। ਆਹ ਪੰਦਰਾਂ ਲੈ ਕੇ ਆਏ ਗੱਟੇ, ਮੇਰਾ ਸਾਰੇ ਮੈਨੂੰ ਲੱਗਦਾ ਇਹੋ ਜਿਹੇ ਹੋਣਗੇ ਇਹ। ਕੀ ਕਹੀਏ ਕਿਸੇ ਨੂੰ ਹੁਣ। ਲੋਕਾਂ ਸੁੰਡ ਪਾਏ ਪਏ ਆ ਵਿੱਚ।
ਪੱਠਿਆਂ ਨੂੰ ਲੱਗਿਆ ਪਾਣੀ।
ਪੱਠਿਆਂ ਨੂੰ ਅੱਜ ਪਾਣੀ ਲਾਤਾ ਸੀ, ਕਿ ਚਾਰ ਲਿਆਂਦਾ, ਚਾਰ ਪਾਵਾਂਗੇ, ਉਹਨਾਂ ਨੂੰ ਪਾਣੀ ਲਾਤਾ। ਹੁਣ ਹੁਣ ਸੰਨੀ ਕਰਦੇ ਆ, ਸੰਨੀ ਕਰਕੇ ਪਾਵਾਂਗੇ ਜੀ। ਚਲੋ ਹਾਂਜੀ ਹਾਂਜੀ
ਇਹ ਪੁਰਾਣਾ ਹੋਊਗਾ, ਇਹ ਪੁਰਾਣਾ ਹੋਊਗਾ,
ਹਾਂ, ਪੁਰਾਣਾ ਹੋਊਗਾ, ਕਈ ਸਾਲ ਦਾ ਪਿਆ ਹੋਊਗਾ ਹੁਣ। ਕੋਈ ਨਾ, ਕਰਾਂ ਕਰਾਂਗੇ ਤਾਂ ਸਹੀ ਅਗਲੇ ਨਾਲ ਗੱਲ। ਹਾਂ ਗੋ ਹੋਰ ਕਾਹਦੀ ਲੱਪਣੀ ਆ।
ਕਰਨੀ ਤਾਂ ਪਊਗੀ ਫਿਰ ਹੁਣ।
ਹੁਣ ਮਈਆਂ ਝਾਕਦੀਆਂ ਪੱਠਿਆਂ ਨੂੰ, ਫੋਲੀਆਂ ਖਾਲੀ ਆ। ਹੁਣ ਸੰਨੀ ਕਰਨੀ ਪੈਣੀ ਆ, ਸੰਨੀ ਕਰਦੇ ਆ ਜੀ ਹੁਣ।
ਅਸੀਂ ਤਾਂ ਆਪ ਹੀ ਕੰਮ ਕਰਦੇ ਆ ਜੀ, ਅਸੀਂ ਤਾਂ ਕੋਈ ਭਈਆ ਭੁਈਆ ਨਹੀਂ ਰੱਖਦੇ ਹੈਗੇ। ਪਹਿਲਾਂ ਰੱਖਿਆ ਸੀਗਾ,
ਇੱਕ ਸੀਗਾ ਪਹਿਲਾਂ ਛੋਟੂ ਰੱਖਿਆ, ਹੁਣ ਇਹ ਕੰਮ ਨਹੀਂ ਕਰਦਾ ਸੀਗਾ ਵੀ ਵਿਹਲਾ ਬਹਿ ਕੇ ਬਸ ਟਾਈਮ ਪਾਸ।
ਉਹ ਕੰਮ ਕੁਮ ਤਾਂ ਕਰਦੇ ਨਹੀਂ। ਹੁਣ ਕੋਲੇ ਬਹਿ ਕੇ ਕੰਮ ਕਰਾਉਣਾ, ਉਸ ਟਾਈਮ ਥੋੜੀ ਬਿਮਾਰ ਸੀ, ਕੋਲੇ ਬਹਿ ਕੇ ਆਪਾਂ ਕੰਮ ਕਰਾਉਣਾ ਤੇ ਫਿਰ ਆਪਾਂ ਆਪ ਹੀ ਕਰ ਲਾਂਗੇ ਔਖੇ ਸੌਖੇ, ਐਵੇਂ ਆਪਾਂ ਬਿਮਾਰ ਹੀ ਹੋਈਏ।
ਹੂੰ
ਪਸ਼ੂਆਂ ਦੇ ਵਿਚਾਰਿਆਂ ਦੇ ਕਿਹੜਾ ਸਾਰਾ ਦਿਨ ਲੱਗੇ ਰਹਿਣਾ ਹੁੰਦਾ।
ਇੱਕ ਜਦੋਂ ਪਹਿਲਾਂ ਆਇਆ ਸੀਗਾ ਸਾਡੇ, ਉਹ ਆਂਦਾ ਸੀ ਦੱਦੂ ਗੱਗੂ ਗੱਗੂ ਪਤਾ ਨਹੀਂ ਭੈਣ ਆ। ਆਹ ਥਣਾ ਇਹਦੀ ਪਹਿਲਾ ਸੂਆ ਮੱਝ ਦਾ ਥਣ ਦੇਖੋ ਕਿਵੇਂ ਐ ਜਮਾਂ ਹੀ ਮੋੜੋੜੇ ਮਨਾਲੇ ਦੇ ਕੇ ਜਮਾਂ ਖਰਾਬ ਕਰ ਗਿਆ। ਇੱਕ ਦੂਜੀ ਸਾਈਡ ਵਿੱਚੋਂ ਦਿਖਾਉਂਦੇ ਆ ਜੀ, ਤੇ ਆਹ ਦੇਖੋ ਇੱਧਰਲਾ ਥਣ ਵੀ ਦੇਖੋ ਜੀ, ਦੇਖੋ ਜਮਾਂ ਖਰਾਬ ਕਰ ਗਿਆ ਥਣ, ਪਹਿਲਾ ਸੂਆ ਸੀ ਮੱਝ ਦਾ।
ਇਹ ਤਾਂ ਗੱਲ
ਹੁਣ ਕੀ ਕਹੀਏ ਹੁਣ,
ਉਹ ਬੱਚੇ ਛੋਟੇ ਕਰਕੇ ਜੀ ਕਈ ਵਾਰੀ ਸਾਨੂੰ ਹੁੰਦਾ, ਬੱਚੇ ਸਾਡੇ ਕਈ ਵਾਰੀ ਸਰਦੀਆਂ 'ਚ ਬਿਮਾਰ ਹੋ ਗਏ ਸੀਗੇ ਤੇ ਉਸ ਟਾਈਮ ਸਾਨੂੰ ਔਖਾ ਸੀਗਾ ਕੰਮ ਦਾ, ਤੇ ਬੰਦਾ ਰੱਖਿਆ ਸੀ ਉਸ ਟਾਈਮ, ਉਹਨੇ ਆਹ ਕੰਮ ਕਰਤਾ। ਤੇ ਇੱਕ ਉੱਪਰ ਲੜਕੀ ਬੈਠੇ ਰਹਿੰਦੇ ਆ, ਕੰਮ ਨਹੀਂ ਕਰਦੇ ਬਸ।
ਪਹਿਲਾ ਸੂਆ ਸੀ ਮੱਝ ਦਾ, ਮੱਝ ਬਹੁਤ ਚੰਗੀ ਹੈ ਜੀ ਇਹ, ਘਰ ਦੀ ਮੱਝ ਹੈ ਸਾਡੇ ਇਹ।
ਉਹੀ ਤਾਂ ਗੱਲ। ਇਹਦਾ ਮੱਝ ਦਾ ਰੇਟ ਲੱਗਿਆ ਸੀ ਉਦੋਂ ਡੇਢ ਦੋ ਡੇਢ ਡੇਢ ਲੱਖ ਰੁਪਏ ਲੱਗਿਆ ਹੋਇਆ ਸੀ ਮੱਝ ਦਾ ਰੇਟ।
ਹੂੰ, ਪਰ ਵੇਚਣੀ ਤਾਂ ਹੈ ਨਹੀਂ ਗੀ ਜੀ ਅਸੀਂ ਵੀ।
ਪਹਿਲੇ ਸੂਏ ਸੀ ਨਾ, ਹੁਣ ਝੋਟੀ ਦਾ ਰੇਟ ਲੱਗਿਆ ਸੀ ਉਦੋਂ।
ਹੂੰ, ਵੇਚਣੀ ਨਹੀਂ ਗੀ ਜੀ ਅਸੀਂ।
ਇੱਧਰ ਹੋ,
ਵੇਚਣੀ ਤਾਂ ਹੈ ਨਹੀਂ ਗੀ ਜੀ ਅਸੀਂ ਇਹ।
ਇੱਧਰ ਉਦੋਂ ਲੱਗਿਆ ਸੀ ਇਹਦਾ ਰੇਟ ਡੇਢ ਲੱਖ ਰੁਪਈਆ। ਜਿਹੜੀ ਵੀ ਹੁਣ ਜਮਾ ਪੋਲੀਆਂ ਖੋਟੀ ਕਰਤੀ ਉਹਨੇ।
ਚਲੋ ਜਣਾ ਸੰਨੀ ਸੁੰਨੀ ਕਰ ਲਈਏ।
ਤੁਸੀਂ ਕਰੋ ਸੰਨੀ ਤੇ ਮੈਂ ਆਹ ਗੋਹਾ ਹਟਾ ਦਿੰਦੀ ਆ।
ਹਾਂ ਠੀਕ ਆ, ਚਲੋ।
ਰਲ ਮਿਲ ਕੇ ਕਰ ਲੈਣੇ, ਫੇਰ ਬੱਚੇ ਆ ਜਾਣੇ ਸਕੂਲ ਤੋਂ, ਬੱਚਿਆਂ ਨੂੰ ਵੀ ਸੰਭਾਲਣਾ ਆਪਾਂ।
ਹੂੰ, ਰੋਟੀ ਰੋਟੀ ਵੀ ਖਾਣੀ ਹੈ।
ਕਰ ਲਓ ਹੁਣ ਫਿਰ।
ਆਪਣਾ ਧਾਰਾਂ ਦਾ ਟਾਈਮ ਆ, ਗੋਲੇ ਧਾਰਾਂ ਕੱਢਣ ਲੱਗੀ ਹੋਈ ਆ। ਹਾਂ, ਤੇ ਹੁਣ ਮੈਂ ਵੀ ਚੌਣੀ ਆ ਲੱਗਦਾ ਬਸ, ਇਹਨਾਂ ਨੂੰ ਕੱਢ ਲਾਂ ਦੋ, ਮੈਂ ਕੱਢੂੰਗਾ। ਨਾਲ ਦੀ ਮੱਝ ਕੱਢਣੀ ਆ ਇਹ ਮੈਂ, ਤੇ ਫਿਰ ਮੁੜ ਕੇ ਨਾ ਇਹ ਹਿਲਦੀ ਆ, ਫਿਰ ਉੱਧਰ ਨੂੰ ਆ ਜਾਂਦੀ ਆ, ਫਿਰ ਗਾਂ ਹਿਲਾ ਜਾਂਦੀ ਆ, ਫਿਰ ਗੋਲੋ ਦੇ ਉੱਤੇ ਚੜ੍ਹ ਜਾਂਦੀ ਆ ਇਹ, ਤਾਂ ਕਰਕੇ ਗਾਂ ਮੱਝ ਫਿਰ ਮਿਹਨਤ ਨਾ ਦੇਵੇ, ਡਰ ਹੀ ਲੱਗਦਾ ਰਹਿੰਦਾ। ਨਹੀਂ ਚਲੋ ਮੈਂ ਲੱਗਣਾ ਵਾ,
ਚਲੋ ਉਹਦੇ ਲਾਓ ਟੀਕਾ ਹੁਣ ਦੂਜੀ ਦਾ।
ਲਾਉਂਦਾ ਮੈਂ ਟੀਕਾ ਲਾਉਂਦਾ ਉਹਦੇ ਚੰਗਾ।
ਇੱਧਰ ਹੁਣ ਕੱਢਦੇ ਆ ਜੀ ਗੁਰਸ਼ਰਨ ਧਾਰਾਂ। ਹੁਣ ਤੁਹਾਡਾ ਨਾਂ ਕੀ ਰੱਖਾਂ?
ਮੇਰਾ ਤਾਂ ਸ਼ਰਮਾ ਹੀ ਹੈ।
ਅੱਛਾ ਸਾਊ, ਕਿੰਨੇ ਸਾਊ। ਇੱਧਰ ਮੂੰਹ ਕਰਿਓ, ਇੱਧਰ ਮੂੰਹ ਕਰਿਓ, ਕਿੰਨੇ ਸਾਊ। ਆਹੋ, ਮੇਰਾ ਨਾਂ ਗੁਰਸ਼ਰਨ ਹੀ ਆ। ਇਹ ਮੇਰਾ ਸ਼ਾਰਟ ਨੇਮ ਇਹ ਲੈਂਦੇ ਹੁੰਦੇ ਗੁਰਸ਼ਰਨ ਜੀ। ਵਿਕਰਮ, ਗੇਟ ਬੰਦ ਕਰਕੇ ਆ। ਮਾਣੋ ਨੂੰ ਛੱਡ, ਗੇਟ ਬੰਦ ਕਰਕੇ ਆ, ਗੇਟ ਬੰਦ ਕਰ ਦੇ। ਆ ਹੈਗੀ ਆ ਜੀ ਮਾਣੋ। ਇਹ ਗੁਰਸ਼ਰਨ ਛੋਟੇ ਹੁੰਦੇ ਤੋਂ ਹੀ ਇੱਥੇ ਬਿੱਲੀ, ਇਹਨਾਂ ਦੀ ਮਾਂ ਜਿਹੜੀ ਸੀਗੀ ਆਈ ਹੋਈ ਸੀ ਇੱਥੇ ਹੀ, ਇਹ ਬਿੱਲੀ ਨੇ ਬੱਚੇ ਦਿੱਤੇ ਸੀਗੇ ਇਹਨਾਂ ਦੀ ਮਾਂ ਨੇ, ਤੇ ਬਾਕੀ ਸਾਰੇ ਬੱਚੇ ਤਾਂ ਚਲੇ ਗਏ, ਤੇ ਪਰ ਇਹ ਉਸ ਟਾਈਮ ਤੋਂ ਅਸੀਂ ਛੋਟੇ ਜਦੋਂ ਹੁੰਦੇ ਸੀਗੇ ਉਦੋਂ ਤੋਂ ਹੀ ਇਹਨਾਂ ਨੂੰ ਦੁੱਧ ਵਗੈਰਾ ਪਾ ਦਈਦਾ ਸੀਗਾ, ਤੇ ਪਰ ਇਹ ਤਾਂ ਇੱਥੇ ਹੀ ਗਿੱਝ ਗਿਆ। ਇਹ ਹੁਣ ਜਦੋਂ ਹਾਂ ਦੁੱਧ ਪੀ ਕੇ ਹਟੀ ਆ, ਇਹ ਇੱਥੇ ਹੀ ਰਹਿੰਦੀ ਹੈ ਜੀ ਆਪਣੇ ਘਰੇ, ਤੇ ਚਾਹੇ ਦੁੱਧ ਕੋਲੇ ਪਿਆ ਹੋਵੇ, ਬਾਲਟੀ 'ਚ ਕੋਲੇ ਬੈਠੀ ਹੋਵੇ, ਪਰ ਮਜਾਲ ਨਹੀਂ ਇਹਦੇ ਕਿ ਇਹ ਮੂੰਹ ਲਾ ਜੂਗੀ ਬਾਲਟੀ ਨੂੰ। ਸਮਝਦਾਰ ਕਾਫੀ ਹੈ ਇਹ, ਤੇ ਇਦਾਂ ਹੀ ਇੱਥੇ ਰਹਿ ਰਹੀ ਹੈ ਜੀ। ਰੋਜ਼ ਦੁੱਧ ਵਗੈਰਾ ਪੀ ਲੈਂਦੀ ਆ।